ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਕਿ ਬਾਦਲਾਂ ਨੇ ਆਪਣੇ ਪੈਰੀਂ ਕੁਹਾੜਾ ਨਹੀਂ ਆਰਾ ਮਾਰਿਆ, ਆਰਾ ਚਲਾ ਦਿੱਤਾ। ਜਾਣੀ ਕਿ ਆਪਣੇ ਆਪ ਜਿਹੜੇ ਪੈਰ ਨੇ ਉਹ ਵੱਢਦੇ ਆ। ਜਾਣੀ ਕਿ ਬਾਦਲ ਨੇ ਜਿਹੜਾ ਅਕਾਲੀ ਦਲ ਬਾਦਲ ਆ, ਉਹਨੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਕਿ ਜਥੇਦਾਰਾਂ ਦੀ ਜਿਹੜੀ ਛੁੱਟੀ ਕੀਤੀ ਗਈ ਆ, ਉਸ ਨੂੰ ਲੈ ਕੇ ਜਿਹੜਾ ਲਗਾਤਾਰ ਵਿਵਾਦ ਉੱਠਦਾ ਜਾ ਰਿਹਾ ਸੀ। ਸਿੱਖ ਸੰਗਤਾਂ ਵੱਲੋਂ, ਸਿੱਖ ਕੌਮ ਵੱਲੋਂ ਇਹਦਾ ਵਿਰੋਧ ਕੀਤਾ ਜਾ ਰਿਹਾ ਸੀ ਬਾਦਲ ਕਾ ਦਾ। ਤੇ ਜੋ ਨਵੇਂ ਜਥੇਦਾਰ ਲਾਏ ਗਏ ਨੇ, ਉਹਨਾਂ ਦੇ ਵਿੱਚੋਂ ਇੱਕ ਜਥੇਦਾਰ ਆ ਜੋ ਤਖਤ ਸ੍ਰੀ ਦਮਦਮਾ ਸਾਹਿਬ ਦਾ ਲਾਇਆ, ਟੇਕ ਸਿੰਘ ਧਨੌਲਾ ਦੇ ਬਾਰੇ ਬੜੇ ਵੱਡੇ ਖੁਲਾਸੇ ਹੋ ਰਹੇ ਨੇ। ਕਹਿੰਦੇ ਉਹਨੇ ਪੱਚੀ ਕਿੱਲੇ ਜ਼ਮੀਨ ਦੱਬੀ ਆ, ਉਹਨੇ ਇੱਕ ਬਦਲ ਵਿਦਿਆਲਿਆ ਚਲਾਇਆ ਹੋਇਆ ਸੀ, ਉਹਦੇ ਵਿੱਚ ਵੀ ਜੋ ਉਹਦਾ ਬਹੁਤ ਉਹਨੇ ਘਟੀਆ ਜੋ ਕਮੀਨਾਪਣਾ ਉਹਦੇ ਵਿੱਚ ਕੀਤਾ ਅਤੇ ਕਈ ਹੋਰ ਵੀ ਵੱਡੇ ਦੋਸ਼ ਲਾਏ ਨੇ। ਇਹਦੇ ਵਿੱਚ ਬਾਬਾ ਬਲਜੀਤ ਸਿੰਘ ਦਾਦੂਵਾਲ ਨੇ ਵੀ ਉੱਤੇ ਬਾਬਾ ਟੇਕ ਸਿੰਘ ਧਨੌਲਾ, ਜੋ ਕਿ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਰਿਹਾ, ਅੰਤਰ ਕਮੇਟੀ ਦਾ ਮੈਂਬਰ ਵੀ ਰਿਹਾ, ਤੇ ਉਹਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਆਰੋਪ ਨੇ ਉਹ ਲੱਗਣੇ ਸ਼ੁਰੂ ਹੋ ਗਏ ਨੇ। ਤੇ ਹੁਣ ਜਿਹੜੀ ਤਾਜਪੋਸ਼ੀ ਅਨੰਦਪੁਰ ਸਾਹਿਬ ਹੋਣੀ ਸੀ, ਪਰ ਉਸ ਤੋਂ ਪਹਿਲਾਂ ਹੀ ਬਾਦਲ ਕੇ ਸ਼੍ਰੋਮਣੀ ਕਮੇਟੀ ਬੁਰੀ ਤਰ੍ਹਾਂ ਘਿਰ ਚੁੱਕੀ ਆ। ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਤੋਂ ਪਹਿਲਾਂ ਹੀ ਕੱਲ੍ਹ ਜਿਹੜਾ ਸਾਮੀ ਇੱਕ ਬਿਕਰਮਜੀਤ ਸਿੰਘ ਮਜੀਠੀਆ ਦਾ ਬਿਆਨ ਆਇਆ ਸੀ ਕਿ ਅਕਾਲ ਤਖਤ ਦੇ ਜਥੇਦਾਰਾਂ ਨੂੰ ਹਟਾਉਣਾ ਮੰਦਭਾਗਾ ਗਾ। ਉਹਨਾਂ ਦੀ ਜਿਹੜਾ ਇਸ ਨੂੰ ਲੈ ਕੇ ਬਿਆਨ ਆਇਆ ਸੀ, ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਹੁਣ ਅਕਾਲੀ ਦਲ ਦੇ ਵਿੱਚ ਫੁੱਟ ਪੈ ਚੁੱਕੀ ਆ। ਉਹ ਤਾਂ ਰੱਬ ਜਾਣਦਾ ਗਾ ਕਿ ਉਹਦਾ ਬਿਆਨ ਕਿਉਂ ਦਿੱਤਾ, ਕੀ ਉਹਦਾ ਰੀਜਨ ਸੀ। ਪਰ ਹੁਣ ਇਸ ਮਸਲੇ ਤੇ ਚੱਲਦੇ ਹੋਏ ਵੱਡੀ ਅਪਡੇਟ ਮਿਲੀ ਆ ਕਿ ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਬੁੱਢਾ ਦਲ, ਉਹਨਾਂ ਦੀ ਐਂਟਰੀ ਹੋ ਚੁੱਕੀ ਆ। ਉਹ ਕਹਿੰਦੇ ਅਸੀਂ ਕਿਸੇ ਵੀ ਕਿਸੇ ਕੀਮਤ ਤੇ ਜਿਹੜੇ ਜਥੇਦਾਰਾਂ ਦੇ ਨਵੇਂ ਜਥੇਦਾਰ ਜਿਹੜੇ ਬਣਾਏ ਗਏ ਨੇ ਤੇ ਉਹਨਾਂ ਦੀ ਜਿਹੜੀ ਤਾਜਪੋਸ਼ੀਆਂ ਨਹੀਂ ਹੋਣ ਦੇਵਾਂਗੇ, ਉਹਨਾਂ ਦੀ ਦਸਤਾਰਬੰਦੀ ਆ ਉਹ ਅਸੀਂ ਨਹੀਂ ਹੋਣ ਦੇਵਾਂਗੇ। ਤੇ ਉਹਨਾਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ, ਅੰਤਰ ਕਮੇਟੀ ਨੂੰ ਚੇਤਾਵਨੀ ਦੇ ਦਿੱਤੀ ਆ ਕਿ ਜੋ ਜਥੇਦਾਰਾਂ ਦੇ ਖਿਲਾਫ ਫੈਸਲਾ ਕੀਤਾ ਸੀ ਪੁਰਾਣਿਆਂ ਦੇ, ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ, ਜੇਕਰ ਉਹਨਾਂ ਨੇ ਇਹ ਵਾਪਸ ਨਾ ਲਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਕੌਮ ਦੇ ਵਿੱਚ ਵੱਡਾ ਖਿਲਾਰਾ ਪੈਣ ਵਾਲਾ ਗਾ। ਇਹ ਤੁਹਾਨੂੰ ਅਸੀਂ ਵੱਡੀ ਅਪਡੇਟ ਸੁਣਾ ਦਿੱਤੀ ਆ ਤੇ ਤੁਹਾਨੂੰ ਬਾਬਾ ਬਲਵੀਰ ਸਿੰਘ ਬੁੱਢਾ ਦਲ ਦਾ ਬਿਆਨ ਵੀ ਸੁਣਾਉਣੇ ਆ। ਉਹਨਾਂ ਨੇ ਚੇਤਾਵਨੀ ਦਿੱਤੀ ਆ ਸ਼੍ਰੋਮਣੀ ਕਮੇਟੀ ਨੂੰ, ਅੰਤਰ ਕਮੇਟੀ ਨੂੰ ਕਿ ਜੇਕਰ ਤੁਸੀਂ ਇਹ ਫੈਸਲਾ ਵਾਪਸ ਨਾ ਲਿਆ ਤਾਂ ਤੁਹਾਡਾ ਜਿਹੜਾ ਆਉਣ ਵਾਲਾ ਦਿਨ ਆ ਉਹ ਮਾੜਾ ਹੀ ਚੜ੍ਹੇਗਾ।
ਕਿਉਂ ਉਹਨਾਂ ਨੂੰ ਉਤਾਰਿਆ? ਉਹਨਾਂ ਨੂੰ ਪਤਾ ਸੀ। ਉਦਣ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਮਿਲ ਕੇ ਆਏ ਆ, ਉਹਨਾਂ ਦੀ ਵੀ ਅਣਗਹਿਲੀ ਆ। ਉਹਨਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜਾ ਉਹਨਾਂ ਦੇ ਸਾਹਮਣੇ ਗੁਰਮਤਾ ਰੱਖਿਆ ਸੀ ਤੇ ਉਹਨਾਂ ਨੇ ਕੋਈ ਉਹਦੇ ਤੇ ਗੌਰ ਨਹੀਂ ਕੀਤੀ, ਪਰ ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਫੈਸਲਾ ਲਿਆ ਸੀ ਉਹਦੇ ਤੇ ਅਸੀਂ ਕਾਇਮ ਆ। ਤੇ ਕੱਲ੍ਹ ਨੂੰ ਜਿਹੜਾ ਉੱਥੇ ਜਿਹੜਾ ਤਾਜਪੋਸ਼ੀ ਜਿਹੜੀ ਆ ਉਹਨਾਂ ਨੇ ਕਰਨੀ, ਉਹ ਬਿਲਕੁਲ ਜਿਹੜੀ ਮਰਿਆਦਾ ਦੇ ਉਲਟ ਹੈ, ਨਹੀਂ ਹੋਣ ਦਿਆਂਗੇ। ਤੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ, ਜਦੋਂ ਆਰਮੀ ਗੁਰੂ ਦੀ ਇਹ ਲਾਡਲੀ ਫੌਜ ਹੈ ਨਿਹੰਗ ਸਿੰਘ ਫੌਜਾਂ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਕੋਈ ਵੀ ਗੁਰਮਤੇ ਹੁੰਦੇ ਆ ਇਕੱਤਰਤਾਈ ਦੇ ਨਾਲ ਹੁੰਦੇ ਨੇ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਮੈਂ ਬੇਨਤੀ ਕਰਦਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਹੈ ਤੇ ਉਹ ਖਾਲਸੇ ਪੰਥ ਦੀ ਜਿਹੜੀ ਭਾਵਨਾਵਾਂ ਨੂੰ ਮੁੱਖ ਰੱਖ ਕੇ ਤੇ ਇਹ ਜਿਹੜਾ ਫੈਸਲਾ ਹੈ ਸਿੰਘ ਸਾਹਿਬਾਂ ਦਾ, ਉਹ ਤੁਰੰਤ ਵਾਪਸ ਲਵੇ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਜਿਹੜਾ ਉਵੇਂ ਉਹਨਾਂ ਨੂੰ ਅਹੁਦਿਆਂ ਤੇ ਕਾਇਮ ਕੀਤਾ ਜਾਵੇ। ਤੇ ਕੱਲ੍ਹ ਨੂੰ ਜਿਹੜੀ ਇਹਨਾਂ ਨੇ ਸਿੰਘ ਸਾਹਿਬ ਦੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲਿਆਂ ਦੀ ਗੜਗੱਜ ਸਿੰਘ ਹੋਰਾਂ ਦੀ ਜਿਹੜੀ ਉੱਥੇ ਤਾਜਪੋਸ਼ੀ ਦਾ ਇਹਨਾਂ ਨੇ ਕੀਤਾ ਹੋਇਆ, ਤੇ ਉਹ ਗੁਰੂ ਦੀਆਂ ਲਾਡਲੀਆਂ ਨਿਹੰਗ ਫੌਜ ਨਿਹੰਗ ਸਿੰਘ ਫੌਜਾਂ, ਜਿੱਥੇ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਬਿਧੀ ਚੰਦ ਜੀ, ਉੱਥੇ ਹੀ ਜਥੇਦਾਰ ਬਾਬਾ ਜੋਗਾ ਸਿੰਘ ਜੀ, ਜਥੇਦਾਰ ਜਿਹੜੇ ਆ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ, ਤੇ ਬਾਬਾ ਨਾਗਰ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਉੱਥੇ ਹੀ ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ।
ਇਹ ਤੁਸੀਂ ਬਾਬਾ ਬਲਬੀਰ ਸਿੰਘ ਬੁੱਢਾ ਦਲ ਛਿਆਨਵੇਂ ਕਰੋੜੀ ਦਾ ਜਿਹੜਾ ਬਿਆਨ ਆ ਉਹ ਤੁਹਾਨੂੰ ਸੁਣਾ ਦਿੱਤਾ। ਲਓ ਹੁਣ ਬਾਦਲ ਕਿ ਤੁਹਾਨੂੰ ਭੱਜਣ ਨੂੰ ਬਾਲ ਨਹੀਂ ਲੱਭਣੇ। ਜਿਹੜੀ ਤੁਸੀਂ ਗਿਆਨੀ ਰਘਬੀਰ ਸਿੰਘ ਤੇ ਸੁਲਤਾਨ ਸਿੰਘ ਦੀ ਜਿਹੜੀ ਲਾਂਭੇ ਕੀਤਾ ਗਿਆ, ਉਹਨੂੰ ਲੈ ਕੇ ਹੁਣ ਇਹ ਨਿਹੰਗ ਸਿੰਘ ਜਥੇਬੰਦੀਆਂ ਅੱਗੇ ਆ ਚੁੱਕੀਆਂ ਨੇ ਤੇ ਹੁਣ ਹੋ ਸਕਦਾ ਕਿ ਦੋ ਧਿਰਾਂ ਦੇ ਵਿੱਚ ਜਿਹੜੀ ਟਕਰਾਅ ਵਾਲਾ ਸਥਿਤੀ ਜਿਹੜੀ ਪੈਦਾ ਹੋ ਜੂਗੀ, ਪਰ ਮੈਨੂੰ ਨਹੀਂ ਲੱਗਦਾ ਕਿ ਬਾਦਲ ਦਾ ਬਾਦਲ ਲਾਣਾ ਇੰਨਾ ਦਮ ਰੱਖਦਾ, ਕਿਉਂਕਿ ਉਹ ਨਿਹੰਗ ਸਿੰਘਾਂ ਦੇ ਮੂਹਰੇ ਅੜ ਜਾਊਗਾ, ਕਿਉਂਕਿ ਉਹਨਾਂ ਨੂੰ ਇਹ ਹੁਣ ਸ਼੍ਰੋਮਣੀ ਕਮੇਟੀ ਤੇ ਬਾਦਲ ਕੇ ਬੁਰੀ ਤਰ੍ਹਾਂ ਜਿਹੜੇ ਘਿਰ ਚੁੱਕੇ ਨੇ, ਕਿਉਂਕਿ ਇਹਨਾਂ ਦੇ ਵਿੱਚ ਵੱਡਾ ਹੁਣ ਖਿਲਾਰਾ ਪੈ ਚੁੱਕਿਆ ਗਾ। ਇਹਨਾਂ ਨੇ ਸਿੱਖ ਕੌਮ ਦਾ ਸਿਰ ਨੀਵਾਂ ਕੀਤਾ ਸੀ ਤੇ ਇਹਨਾਂ ਨੇ ਕਰ ਦਿੱਤਾ, ਤੇ ਸਿੱਖ ਕੌਮ ਦੇ ਜਿਹੜੇ ਆ ਰਹੇ ਨੇ, ਇਹ ਚਲਾਉਂਦੇ ਆਏ ਆ ਰਹੇ ਨੇ।
ਇਹਨਾਂ ਨੂੰ ਰਤਾ ਵੀ ਸ਼ਰਮ ਦੀ ਜਿਹੜੀ ਸ਼ਰਮ ਹਿਆ ਵਾਲੀ ਚੀਜ਼ ਆ, ਉਹ ਬਾਦਲ ਲਾਣੇ ਨੂੰ ਭੋਰਾ ਵੀ ਨਹੀਂ। ਤੇ ਜਿਹੜੇ ਆ ਚਾਪਲੂਸ ਸੀ, ਜਿਹੜੀਆਂ ਵਧਾਈਆਂ ਦਿੰਦੇ ਸੀ, ਤੇ ਉਹਨਾਂ ਨੂੰ ਕਹਿਣਾ ਚਾਹਣਾ ਤੇ ਹੁਣ ਮਾਰੋ ਕੰਧਾਂ ਵਿੱਚ ਟੱਕਰਾਂ, ਹੁਣ ਦਿਓ ਬਾਬਾ ਬਲਵੀਰ ਸਿੰਘ ਨੂੰ ਜਵਾਬ। ਇੱਥੇ ਮੀਡੀਆ ਤੇ ਬਹਿ ਕੇ ਜਣਾ ਖਣਾ ਜਵਾਬ ਦੇਣ ਲੱਗ ਜਾਂਦਾ ਸੀ, ਦਿਓ ਜਵਾਬ ਹੁਣ। ਇਹ ਤੁਹਾਡਾ ਰਾਜ ਆ ਕਿ ਇੱਕ ਹਰਜਿੰਦਰ ਸਿੰਘ ਮਾਝੀ ਨੇ ਇੱਕ ਬਿਆਨ ਦਿੱਤਾ ਸੀ ਕਿ ਇੰਨੇ ਇੰਨਾ ਟਾਈਮ ਤਾਂ ਬੰਦਾ ਚੌਂਕੀਦਾਰ ਨੂੰ ਵੀ ਨਹੀਂ ਹਟਾਉਂਦਾ ਜਿੰਨਾ ਟਾਈਮ ਤੁਸੀਂ ਜਥੇਦਾਰਾਂ ਨੂੰ ਹਟਾ ਦਿੰਦੇ ਹੋ। ਜਿਹਦਾ ਜੀ ਕੀਤਾ ਉਹਨੂੰ ਲਾ ਦਿੰਦੇ ਹੋ, ਜਿਹਦਾ ਜੀ ਕੀਤਾ ਉਹਨੂੰ ਲਾਹ ਦਿੰਦੇ ਹੋ। ਇਹ ਗੁੰਡਾ ਦਾਲਾ ਜਿਹੜਾ ਬਾਦਲ ਦਾ, ਇਹ ਹੁਣ ਇਹਨਾਂ ਨੂੰ ਭਰਨੀਆਂ ਪੈਣਗੀਆਂ, ਕਿਉਂਕਿ ਬੰਦਾ ਜਦੋਂ ਹੰਕਾਰ ਜਾਵੇ, ਆਪੇ ਤੋਂ ਬਾਹਰ ਹੋ ਜਾਵੇ। ਹੁਣ ਸ਼੍ਰੋਮਣੀ ਕਮੇਟੀ ਦੇ ਵਿੱਚ ਕੀ ਕੁਝ ਚੱਲਦਾ ਗਾ, ਉਹਦੇ ਬਾਰੇ ਵੀ ਅਸੀਂ ਤੁਹਾਨੂੰ ਖੁਲਾਸੇ ਕਰਾਂਗੇ। ਖੜ੍ਹ ਜਾਓ ਇੱਕ ਅੱਧਾ ਦਿਨ, ਉਹਦੇ ਵੀ ਤੁਹਾਨੂੰ ਬਾਹਰ ਕੱਢ ਕੇ ਲਿਆਵਾਂਗੇ ਬੜੇ ਬੜੇ ਖੁਲਾਸੇ, ਜੋ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ 'ਚ ਹੋ ਰਹੇ ਆ, ਜੋ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਕਰ ਰਹੇ ਨੇ, ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਕਰ ਰਹੇ ਨੇ, ਕਿੰਨਾ ਕਿੰਨਾ ਗੁਰਦੁਆਰਿਆਂ 'ਚੋਂ ਜਿਹੜਾ ਮੈਂਬਰ ਨੇ ਉਹ ਕਿਹੜੇ ਕਿਹੜੇ ਗੱਡੀਆਂ 'ਚ ਤੇਲ ਪਵਾਉਂਦੇ ਨੇ, ਕਿੱਥੋਂ ਕਿੰਨੇ ਰੁਪਈਏ ਲੈਂਦੇ ਨੇ, ਕਿਹੜੇ ਕਿਹੜੇ ਆਪਦੇ ਹਿਸਾਬ ਦੇ ਮੈਨੇਜਰ ਲਾਉਂਦੇ ਨੇ, ਕਿਹੜੇ ਕਿਹੜੇ ਆਪਦੇ ਹਿਸਾਬ ਦੇ ਨਾਲ ਉੱਥੇ ਜੋ ਇੰਚਾਰਜ ਨੇ ਉਹਨਾਂ ਨੂੰ ਲਾਇਆ ਜਾਂਦਾ ਗਾ। ਇਹ ਵੱਡੇ ਖੁਲਾਸੇ ਕਰਾਂਗੇ। ਪਰ ਤੁਹਾਨੂੰ ਆਹ ਦੱਸ ਦਈਏ ਕਿ ਹੁਣ ਸ਼੍ਰੋਮਣੀ ਕਮੇਟੀ ਅੰਤਰ ਕਮੇਟੀ ਹੈ ਜਿਹੜੀ, ਹੁਣ ਕੀ ਕਰੂਗੀ, ਉਹ ਕਿੱਧਰ ਜਾਊਗੀ, ਹੁਣ ਦੇਖਦੇ ਹਾਂ। ਨਾ ਉਹਨਾਂ ਦੇ ਬਾਦਲ ਕਹਿੰਦੇ ਪੱਲਾ ਫੜਨਾ, ਤੇ ਮੈਨੂੰ ਤਾਂ ਲੱਗਦਾ ਉਹ ਵੀ ਜਿਹੜਾ ਕਿ ਉਹਨਾਂ ਦਾ ਵੀ ਜਿਹੜਾ ਬੁਰਾ ਹਾਲ ਹੋ ਜਾਊਗਾ। ਸਿੱਖ ਕੌਮ ਦੇ ਵਿੱਚ ਇਹ ਕੁਝ ਹੋ ਰਿਹਾ ਹੈਗਾ ਅੱਜ, ਬਹੁਤ ਹੀ ਨਿੰਦਣਯੋਗ ਅਤੇ ਸ਼ਰਮ ਵਾਲੀ ਘਟਨਾ ਗੀ, ਜਿਹੜੀ ਕਿ ਜਥੇਦਾਰਾਂ ਨੂੰ ਇਸ ਤਰ੍ਹਾਂ ਲਾਂਭੇ ਕਰ ਦੇਣਾ। ਉਹਨਾਂ ਦਾ ਕਸੂਰ ਤਾਂ ਦੱਸ ਦਿਓ ਵੀ ਭਾਈ ਇਹਨਾਂ ਦਾ ਆਹ ਕਸੂਰ ਸੀ। ਕਸੂਰ ਉਹਨਾਂ ਦਾ ਇਹ ਸੀ ਕਿ ਉਹਨਾਂ ਨੇ ਦੋ ਦਸੰਬਰ ਵਾਲੇ ਦਿਨ ਜੋ ਸੁਖਬੀਰ ਬਾਦਲ ਨੂੰ ਹੁਕਮ ਸੁਣਾਇਆ ਸੀ, ਜੋ ਸੁਖਬੀਰ ਬਾਦਲ ਨੇ ਗਲਤੀਆਂ ਕਬੂਲ ਕੀਤੀਆਂ ਸੀ, ਤੇ ਉਹ ਰੜਕਦੇ ਸੀ ਜਥੇਦਾਰ, ਉਹਨਾਂ ਤੋਂ ਰਿਹਾ ਨਹੀਂ ਗਿਆ ਸੁਖਬੀਰ ਬਾਦਲ ਤੋਂ। ਉਹਨਾਂ ਦੇ ਤਾਂ ਅੱਗ ਲੱਗ ਚੁੱਕੀ ਸੀ ਕਿ ਅਸੀਂ ਇਹਨਾਂ ਨੂੰ ਕਿਹੜੇ ਵੇਲੇ ਲਾਂਭੇ ਕਰੀਏ, ਇਹ ਸਾਡੇ ਖਿਲਾਫ ਹੁਕਮ ਸੁਣਾਉਣ ਵਾਲੇ ਨੇ। ਇੱਥੋਂ ਪਤਾ ਲੱਗਦਾ ਜਿਹੜੇ ਕਹਿੰਦੇ ਕਿ ਅਕਾਲ ਤਖਤ ਨੂੰ ਮੰਨਦੇ ਆ ਬਾਦਲ ਕੇ, ਇਹ ਅਕਾਲ ਤਖਤ ਨੂੰ ਕਿਸੇ ਚੀਜ਼ ਨੂੰ ਨਹੀਂ ਮੰਨਦੇ। ਇਹ ਇਹ ਤਾਂ ਇੱਕ ਮਖੌਟਾ ਪਾਇਆ ਹੋਇਆਗਾ ਤੇ ਹੁਣ ਮਖੌਟਾ ਉਤਰਨ ਵਾਲਾਗਾ। ਨਿਹੰਗ ਸਿੰਘਾਂ ਨੇ ਕਰ ਦਿੱਤੀ ਸਿੱਧੀ ਚੇਤਾਵਨੀ, ਤੇ ਹੁਣ ਵੇਖਦੇ ਹਾਂ ਕਿ ਤਾਜਪੋਸ਼ੀਆਂ ਕਿੱਦੀ ਕਿਵੇਂ ਹੁੰਦੀਆਂ ਨੇ। ਹੁਣ ਪਤਾ ਲੱਗੂਗਾ। ਕਹਿੰਦੇ ਹੁੰਦੇ ਆ ਨਾ ਜੋ ਕੁੰਡੀਆਂ ਦੇ ਸਿੰਗ ਫਸ ਜਾਣ, ਨਿੱਤ ਨੂੰ ਵੜੇਵੇਂ ਖਾਣੀ, ਤੇ ਹੁਣ ਪਤਾ ਲੱਗੂਗਾ ਤੇ ਕੀ ਭਾਅ ਵਿਕਦੀ ਆ ਸੁਖਬੀਰ ਬਾਦਲ ਸਿਆਂ। ਤੇ ਨਿਹੰਗ ਸਿੰਘ ਹੁਣ ਆਪਣੀ ਆਈ ਤੇ ਆ ਗਏ ਆ, ਵੱਡਾ ਐਲਾਨ ਕਰ ਦਿੱਤਾ ਗਾ। ਹੁਣ ਦੇਖਦੇ ਆ ਤੁਹਾਡੀਆਂ ਤਾਜਪੋਸ਼ੀਆਂ ਕਿੱਥੇ ਰਲਦੀਆਂ ਨੇ।
ਇਹ ਤੁਸੀਂ ਇੱਕ ਖੇਡ ਬਣਾ ਛੱਡੀ ਅਕਾਲ ਤਖਤ ਸਾਹਿਬ ਦਾ, ਜਿਹਦਾ ਜੀ ਕਰਦਾ ਉਹਨੂੰ ਲਾ ਦਿੰਦੇ ਹੋ, ਜਿਹਦਾ ਜੀ ਕਰਦਾ ਬਦਲ ਦਿੰਦੇ ਹੋ। ਇਹ ਤੁਸੀਂ ਇੱਕ ਮਰਜ਼ਾਦਾ ਦੇ ਉਲਟ ਚੱਲ ਰਹੇ ਹੋ, ਸਿੱਖ ਕੌਮ ਦਾ ਘਾਣ ਕਰ ਰਹੇ ਹੋ। ਸਿੱਖ ਕੌਮ ਦੀ ਜਿਹੜੀਆਂ ਰੋਜ਼ ਨੇ ਸ਼ਰਮ ਦੇ ਨਾਲ ਸਿਰ ਝੁਕਦੇ ਨੇ। ਠੀਕ ਆ ਕਿ ਦੇਰ ਆਏ ਦਰੁਸਤ ਆਏ, ਠੀਕ ਆ ਕਿ ਸਿੱਖ ਜਥੇਬੰਦੀਆਂ ਨੇ, ਬੁੱਢਾ ਦਲ ਜਥੇਬੰਦੀਆਂ ਨੇ ਪਹਿਲਾਂ ਆਉਣਾ ਚਾਹੀਦਾ ਸੀ। ਚਲੋ ਜੇ ਹੁਣ ਵੀ ਆਈਆਂ, ਬਹੁਤ ਹੀ ਸ਼ਲਾਘਾਯੋਗ ਕਦਮ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।